ਜਿਸ ਕੈ ਅੰਤਰ ਬਸੈ ਨਿਰੰਕਾਰ, ਤਿਸ ਕੀ ਸੀਖ ਤਰੈ ਸੰਸਾਰ। ਹਰ ਵੇਲੇ ਬਾਣੀ ਸੁਣਨੀ ਉਹਨਾਂ ਦਾ ਸੁਭਾਅ ਸੀ। ਇੰਨਾ ਨਾਮ ਵਿੱਚ ਉਹਨਾਂ ਦਾ ਚਿੱਤ ਹਰ ਵੇਲੇ ਜੁੜਿਆ ਰਹਿੰਦਾ ਸੀ, ਜਿਵੇਂ ਮੱਛੀ ਜਲ ਵਿੱਚ ਰਹਿੰਦੀ ਹੈ ਨਾ, ਇਸ ਤਰ੍ਹਾਂ ਭਜਨ ਦਾ ਜਿਹੜਾ ਸੀ ਨਾ ਉਹਨਾਂ ਦਾ ਮਨ ਮਾਛੀ ਬਣਿਆ ਹੋਇਆ ਸੀ। ਤੇ ਸੱਚੇ ਪਾਤਸ਼ਾਹ ਮਹਾਰਾਜ ਦੀ ਇਹੋ ਜਿਹੀ ਕਿਰਪਾ ਵਰਤਦੀ ਸੀ, ਰਸਨਾ ਨਾਲ ਕਿਹਾ ਹੋਇਆ ਉਹਨਾਂ ਦਾ ਬਚਨ ਖਾਲੀ ਨਹੀਂ ਸੀ ਜਾਂਦਾ। ਕੈਨੇਡਾ ਦੀ ਬਾਤ ਹੈ, ਕਿਸੇ ਵੱਡੇ ਘਰ ਵਿੱਚ ਉਹਨਾਂ ਦਾ ਆਸਣ ਲਾ ਦਿੱਤਾ, ਪਰ ਉਸ ਥਾਂ ਤੇ ਸਾਧ ਸੰਗਤ ਜੀ ਘਰ ਵਿੱਚ ਸਿੱਖੀ ਹੈ ਨਹੀਂ ਸੀ। ਨੌਜਵਾਨ ਲੜਕੀਆਂ ਨੇ ਕੱਪੜੇ ਵੀ ਢੰਗ ਦੇ ਨਹੀਂ ਸੀ ਪਾਏ ਹੋਏ ਤੇ ਘਰ ਵਿੱਚ ਅਸ਼ਲੀਲ ਤਸਵੀਰਾਂ ਕੰਧਾਂ ਤੇ ਲੱਗੀਆਂ ਹੋਈਆਂ ਸੀ। ਘਰ ਵਿੱਚ ਜਦੋਂ ਸਿੰਘਾਂ ਨੇ ਪੈਰ ਪਾਏ ਤੇ ਉਹ ਘਰ ਬਲਦੇ ਭੱਠ ਵਾਂਗੂ ਪ੍ਰਤੀਤ ਹੋ ਰਿਹਾ ਸੀ, ਐਕਟਰਾਂ ਦੀਆਂ ਨੰਗੀਆਂ ਤਸਵੀਰਾਂ ਲੱਗੀਆਂ ਵੇਖ ਕਰਕੇ। ਘਰ ਵਿੱਚ ਜੀ ਜਿਹੜੇ ਸੀ ਐ ਭੂਤਾਂ ਵਰਗੇ ਪ੍ਰਤੀਤ ਹੋ ਰਹੇ ਸਨ, ਕਿਉਂਕਿ ਪਟੇ ਉਹਨਾਂ ਨੇ ਖੁੱਲੇ ਛੱਡੇ, ਢੰਗ ਦੇ ਕੱਪੜੇ ਨਾ ਪਾਏ, ਬੇਢੰਗੇ ਕੱਪੜੇ ਪਾਏ ਹੋਣ ਕਰਕੇ ਅੰਗ ਪ੍ਰਤੰਗ ਸਰੀਰ ਦੇ ਜਿਹੜੇ ਆ ਉਹਨਾਂ ਦੀ ਪ੍ਰਦਰਸ਼ਨੀ ਜਿਵੇਂ ਕਰਦੇ ਆ ਲੋਕ, ਇਸ ਤਰ੍ਹਾਂ ਦੀ ਹਾਲਤ ਸੀਗੀ। ਤੇ ਮਹਾਂਪੁਰਖਾਂ ਨੂੰ ਅਜੇ ਉਹਨਾਂ ਨੇ ਗੁਰਦੁਆਰੇ ਸਾਹਿਬ ਤੋਂ ਪ੍ਰੋਗਰਾਮ ਤੋਂ katha ਦੀ ਸਮਾਪਤੀ ਤੋਂ ਬਾਅਦ ਆਉਣਾ ਸੀ ਤੇ ਸਿੰਘਾਂ ਨੇ ਵਿਚਾਰ ਕੀਤੀ ਕਿ ਇਸ ਘਰ ਵਿੱਚ ਨਹੀਂ ਰਹਿਣਾ ਯੋਗ ਮਹਾਂਪੁਰਖਾਂ ਦਾ। ਤੇ ਜਦੋਂ ਇੰਨੇ ਚਿਰ ਨੂੰ ਗੱਡੀ ਆ ਗਈ, ਸੁਖਮਨੀ ਸਾਹਿਬ ਦਾ ਪਾਠ ਸੁਣ ਰਹੇ ਸੀ ਸ਼੍ਰੀ ਮਾਨ ਸੰਤ ਬਾਬਾ ਠਾਕੁਰ ਸਿੰਘ ਜੀ, ਹਰ ਵੇਲੇ ਬਾਣੀ ਸੁਣਦੇ ਰਹਿੰਦੇ ਸੀ। ਤੇ ਅੱਗੇ ਹੋ ਕੇ ਜਦੋਂ ਸਿੰਘ ਬੇਨਤੀ ਕਰਨ ਲੱਗੇ ਕਿ ਮਹਾਰਾਜ ਇੱਥੇ ਆਸਣ ਨਾ ਲਾਈਏ, ਤੇ ਜਦੋਂ ਅਜੇ ਕਹਿਣ ਹੀ ਲੱਗੇ ਉਹਨਾਂ ਹੱਥ ਦਾ ਇਸ਼ਾਰਾ ਕਰਤਾ, ਕਿਉਂਕਿ ਬਾਣੀ ਚੱਲ ਰਹੀ ਸੀ, ਫਿਰ ਨਹੀਂ ਬੋਲਿਆ ਕੋਈ ਵੀ। ਬਾਣੀ ਸੁਣਦਿਆਂ ਸੁਣਦਿਆਂ ਉਹ ਘਰ ਦੇ ਅੰਦਰ ਪ੍ਰਵੇਸ਼ ਕੀਤੇ ਤੇ ਫਿਰ ਸਿੰਘਾਂ ਨੇ ਜਿਹੜੀਆਂ ਤਸਵੀਰਾਂ ਲੱਗੀਆਂ ਹੋਈਆਂ ਸੀ ਗੰਦੀਆਂ ਮੰਦੀਆਂ, ਉਹ ਲਾਹਤੀਆਂ ਛੇਤੀ ਨਾਲ, ਕਿਤੇ ਮਹਾਂਪੁਰਖ ਗੁੱਸੇ ਹੀ ਨਾ ਹੋਣ ਇਹਨਾਂ ਨੂੰ। ਤੇ ਘਰ ਦੇ ਹਰੇਕ ਕਮਰੇ ਵਿੱਚ ਉਹ ਗਏ ਬਾਣੀ ਸੁਣਦੇ ਹੋਏ, ਨਹੀਂ ਤਾਂ ਇਸ ਤਰ੍ਹਾਂ ਕਿਸੇ ਦੇ ਜਾਂਦੇ ਨਹੀਂ, ਪਰ ਹਰੇਕ ਕਮਰੇ ਵਿੱਚ ਜਦੋਂ ਫਿਰੇ ਤੇ ਜਿਹੜੇ ਸਿੰਘ ਨਾਲ ਸਨ ਉਹ ਕਹਿੰਦੇ ਉਹ ਪ੍ਰਤੀਤ ਹੋ ਰਿਹਾ ਸੀ ਕਿ ਜਿੱਧਰ ਦੀ ਲੰਘਦੇ ਜਾ ਰਹੇ ਸੀ ਸਭ ਕੁਝ ਸੀਤਲ ਕਰਦੇ ਜਾ ਰਹੇ ਸੀ, ਠੰਡ ਵਰਤਾਉਂਦੇ ਜਾ ਰਹੇ ਸਨ। ਤੇ ਜਿੱਥੇ ਆਸਣ ਲੱਗਾ ਸੀ ਬੈਠ ਗਏ, ਬਾਣੀ ਸੁਣਨ ਲੱਗੇ। ਸਿੰਘਾਂ ਨੂੰ ਪਤਾ ਲੱਗ ਗਿਆ ਕਿ ਹੁਣ ਆਸਣ ਇੱਥੇ ਹੀ ਹੈ। ਕਿਸੇ ਨੇ kirtan ਵਾਲੇ ਸਿੰਘਾਂ ਨੇ ਆਪਦੇ kirtan ਦਾ ਅਭਿਆਸ ਸ਼ੁਰੂ ਕਰ ਦਿੱਤਾ, ਕੋਈ ਸਿੰਘ ਬਾਣੀ ਪੜਨ ਲੱਗ ਗਿਆ। ਉਹੋ ਹੀ ਘਰ ਜਿਹੜਾ ਬਲਦੇ ਭੱਠ ਵਾਂਗੂ ਪ੍ਰਤੀਤ ਹੋ ਰਿਹਾ ਸੀ, ਇਉਂ ਲੱਗਦਾ ਸੀ ਜਿਵੇਂ ਸਾਰੀ ਸ਼ਾਂਤੀ ਵਰਤ ਗਈ ਹੋਵੇ। ਬਾਣੀ ਦੀਆਂ ਧੁਨਾਂ ਉਸ ਘਰ ਵਿੱਚੋਂ ਉੱਠਣ ਲੱਗ ਪਈਆਂ। ਕੇਵਲ ਇੱਕ ਹਫ਼ਤਾ ਰਹੇ ਮਹਾਂਪੁਰਖ ਉੱਥੇ ਤੇ ਸਾਰੇ ਦੇ ਸਾਰੇ ਪਰਿਵਾਰ ਨੇ ਸਾਧ ਸੰਗਤ ਜੀ ਅੰਮ੍ਰਿਤ ਪਾਨ ਕੀਤਾ, ਲੜਕੀਆਂ ਨੇ ਅੰਮ੍ਰਿਤ ਪਾਨ ਕੀਤਾ। ਉਹਨਾਂ ਨੇ ਕੋਈ ਕਹਿ ਕੇ ਉਪਦੇਸ਼ ਨਹੀਂ ਦਿੱਤਾ, ਬਸ ਉਹਨਾਂ ਦੇ ਜੀਵਨ ਦਾ ਢੰਗ ਵੇਖ ਕਰਕੇ, ਉਹਨਾਂ ਦੀ ਬਾਣੀ ਦੀ ਪ੍ਰੀਤ ਵੇਖ ਕਰਕੇ, ਜਿਸ ਕੈ ਅੰਤਰ ਬਸੈ ਨਿਰੰਕਾਰ ਤਿਸ ਕੀ ਸੀਖ ਤਰੈ ਸੰਸਾਰ। ਉਹਦੀ ਸਿੱਖਿਆ ਲੈ ਕੇ ਇੱਕ ਕੀ ਦੋ ਕੀ ਸੰਸਾਰ ਤਰ ਜਾਂਦਾ। ਸੱਚੇ ਪਾਤਸ਼ਾਹ ਕਹਿੰਦੇ ਭਾਈ ਜਿਨ ਕਮਾਈ ਕੀਤੀ ਹੈ, ਜਿਨ ਵਾਹਿਗੁਰੂ ਮੰਤਰ ਦੀ ਆਪ ਸਾਧਨਾ ਕੀਤੀ ਹੈ, ਨਾਮ ਬਾਣੀ ਨੂੰ ਕਮਾਇਆ, ਉਹਦੀ ਸਿੱਖਿਆ ਲੈ ਕੇ ਸੰਸਾਰ ਕੁੱਲ ਦੁਨੀਆ ਭਲਾ ਹੋ ਜਾਂਦਾ ਹੈ।